ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ 19ਵਾਂ ਭਾਗ ਪੜ੍ਹਾਂਗੇ। ਇਹ ਉਪਦੇਸ਼ ਸੁਣ ਕੇ ਸਾਲਸ ਰਾਏ ਦੇ ਕਪਾਟ ਖੁੱਲ੍ਹ ਗਏ, ਭਰਮ ਦਾ ਨਾਸ ਹੋ ਗਿਆ। ਬੇਨਤੀ ਕਰਕੇ ਗੁਰੂ ਜੀ ਤੇ ਮਰਦਾਨੇ ਨੂੰ ਆਪਣੇ ਗ੍ਰਹਿ ਵਿਖੇ ਲੈ ਗਿਆ। ਸਾਰੇ ਪਰਿਵਾਰ ਨੇ ਗੁਰੂ ਜੀ ਪਾਸੋਂ ਸਤ ਕਰਤਾਰ ਤੇ ਵਾਹਿਗੁਰੂ ਲੀਲਾ ਦਾ ਗਿਆਨ ਸੁਣਿਆ ਤੇ ਗੁਰੂ ਜੀ ਦੇ ਸਿੱਖ ਹੋ ਗਏ। ਅਧਰਕਾ ਮੁਖੀ ਬਣਾਇਆ। ਗੁਰੂ ਜੀ ਚੋਖੇ ਦਿਨ ਪਟਨੇ ਵਿੱਚ ਰਹੇ। ਰੋਜ਼ ਸਵੇਰੇ ਤੇ ਸ਼ਾਮ ਨੂੰ ਸਤਸੰਗ ਹੁੰਦਾ ਰਿਹਾ। ਸਤਸੰਗ ਵਿੱਚ ਸ਼ਹਿਰ ਦੇ ਬਹੁਤ ਸਾਰੇ ਇਸਤਰੀ ਪੁਰਸ਼ ਆਉਂਦੇ ਰਹੇ। ਜੋ ਆਉਣ ਵਾਲੇ ਸਤਸੰਗੀਆਂ ਵਿੱਚ ਇੱਕ ਗਰੀਬ ਮਨੁੱਖ ਅਧਰਕਾ ਸੀ, ਪਰ ਗਿਆਨ, ਸਰਧਾ ਤੇ ਵਾਹਿਗੁਰੂ ਭਗਤੀ ਵੱਲੋਂ ਅਮੀਰ ਸੀ। ਉਸ ਨੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਚੰਗੀ ਤਰ੍ਹਾਂ ਗ੍ਰਹਿਣ ਕਰ ਲਿਆ। ਉਹ ਗੁਰੂ ਜੀ ਦੇ ਦੱਸੇ ਜੀਵਨ ਰਾਹ ਚੱਲਣ ਲੱਗਾ। ਗੁਰੂ ਜੀ ਨੇ ਅੱਗੇ ਚੱਲਣ ਦਾ ਫੈਸਲਾ ਕਰ ਲਿਆ, ਕਿਉਂਕਿ ਉਹਨਾਂ ਦਾ ਮਨੋਰਥ ਸੀ ਸਾਰੇ ਭਾਰਤ ਦੇ ਕੋਨੇ-ਕੋਨੇ ਵਿੱਚ ਫਿਰ ਕੇ ਸੱਤਿਆ ਦਾ ਉਪਦੇਸ਼ ਕਰਨਾ। ਪਟਨਾ ਛੱਡਣ ਤੋਂ ਪਹਿਲਾਂ ਸਤਿਗੁਰਾਂ ਵੱਡਾ ਸਤਸੰਗ ਕੀਤਾ। ਸਾਰੇ ਸ਼ਰਧਾਲੂ, ਸੇਵਕ, ਪ੍ਰੇਮੀ ਤੇ ਗਿਆਨੀ ਪੁਰਸ਼ ਸੱਦੇ। ਸਾਲਸ ਰਾਏ ਤੇ ਸੱਚੇ ਸਤਿਗੁਰੂ ਜੀ ਨੇ ਅਧਰਕੇ ਨੂੰ ਆਪਣੇ ਕੋਲ ਸੱਦਿਆ। ਨੇੜੇ ਬੈਠ ਕੇ ਬਾਕੀ ਦੇ ਸਤਸੰਗੀਆਂ ਨੂੰ ਆਖਿਆ, ਕਰਤਾਰ ਦੇ ਪ੍ਰੇਮੀਓ, ਇਸ ਗੁਰਮੁਖ ਅਧਰਕੇ ਨੇ ਮੇਰੇ ਮਨੋਂ ਭਾਵਾਂ ਦੇ ਧਾਰਮਿਕ ਅਸੂਲਾਂ ਨੂੰ ਚੰਗੀ ਤਰ੍ਹਾਂ ਸਮਝ ਲਿਆ ਹੈ। ਹੁਣ ਇਹ ਉਹਨਾਂ ਅਸੂਲਾਂ ਉਪਦੇਸ਼ਾਂ ਦਾ ਪ੍ਰਚਾਰ ਕਰੇਗਾ। ਇਹ ਤੁਸਾਂ ਦਾ ਮੁਖੀ ਹੋਇਆ। ਇੱਥੇ ਧਰਮਸ਼ਾਲਾ ਬਣਾ ਕੇ ਰੋਜ਼ ਸਤਸੰਗ ਕਰਿਆ ਕਰਨਾ। ਗੁਰੂ ਜੀ ਦੀ ਆਗਿਆ ਦਾ ਪਾਲਣ ਕਰਦਿਆਂ ਹੋਇਆਂ ਸਾਰੇ ਸਤਸੰਗੀਆਂ ਨੇ ਭਾਈ ਅਧਰਕੇ ਨੂੰ ਮੱਥਾ ਟੇਕ ਕੇ ਆਪਣਾ ਮੁਖੀ ਮੰਨਿਆ।
ਸਾਲਸ ਰਾਏ ਨੇ ਵੀ ਬੜੀ ਸ਼ਰਧਾ ਨਾਲ ਅਧਰੱਕੇ ਨੂੰ ਮੱਥਾ ਟੇਕਿਆ। ਭਾਈ ਅਧਰੱਕੇ ਵਾਲੀ ਧਰਮਸ਼ਾਲਾ ਅਜੇ ਤੀਕ ਪਟਨੇ ਵਿੱਚ ਕਾਇਮ ਹੈ। ਬੁੱਧ ਗਿਆ ਵਿੱਚ ਪੰਡਤਾਂ ਨੂੰ ਉਪਦੇਸ਼। ਪਟਨੇ ਦੇ ਚੌਗਿਰਦੇ ਅਤੇ ਗੋਰਖਪੁਰ ਦੇ ਇਲਾਕੇ ਦੇ ਛੋਟੇ ਵੱਡੇ ਤੀਰਥਾਂ ਤੋਂ ਹੁੰਦੇ ਹੋਏ ਗੁਰੂ ਜੀ ਬੁੱਧ ਗਿਆ ਪਹੁੰਚ ਗਏ। ਬੁੱਧ ਗਿਆ ਹਿੰਦ ਵਿੱਚ ਹਿੰਦੂਆਂ ਦਾ ਮਹਾਨ ਤੀਰਥ ਹੈ ਅਤੇ ਸੂਬਾ ਬਿਹਾਰ ਦਾ ਦੂਸਰਾ ਵੱਡਾ ਸ਼ਹਿਰ ਹੈ। ਇਹ ਪਟਨਾ ਧਨਬਾਦ ਰੇਲਵੇ ਲਾਈਨ ਉੱਤੇ ਹੈ। ਇਸ ਸਥਾਨ ਉੱਤੇ ਕਦੀ ਮਹਾਤਮਾ ਬੁੱਧ ਨੂੰ ਗਿਆਨ ਹੋਇਆ ਸੀ। ਉਹ ਗੌਤਮ ਤੋਂ ਬੁੱਧ ਬਣੇ ਸਨ, ਪਰ ਸਮੇਂ ਦੇ ਚੱਕਰ ਨੇ ਗਿਆ ਦੇ ਮੰਦਰਾਂ ਤੇ ਪੁਜਾਰੀਆਂ ਪੰਡਤਾਂ ਨੂੰ ਬਹੁਤ ਨੀਵਾਂ ਸੁੱਟ ਦਿੱਤਾ ਸੀ। ਸੱਤਿਆ ਨੂੰ ਛੱਡ ਕੇ, ਅਸਤ ਗਿਆਨ ਨੂੰ ਤਿਆਗ ਕੇ ਅਗਿਆਨਤਾ ਦੇ ਪੁਜਾਰੀ ਹੋ ਚੁੱਕੇ ਸਨ। ਇਖਲਾਕ ਬਹੁਤ ਨੀਵਾਂ ਚਲਿਆ ਗਿਆ ਸੀ। ਲਾਲਚ, ਮੋਹ ਤੇ ਹਉਮੈ ਦੇ ਨਸ਼ੇ ਨਾਲ ਸ਼ੁਦਾਈ ਹੋਏ ਫਿਰਦੇ ਸਨ। ਯਾਤਰੂਆਂ ਨੂੰ ਧਰਮ ਦਾਨ, ਪਿੱਤਰਾਂ ਦੀ ਖੁਰਾਕ ਦੇ ਨਾਂ ਹੇਠਾਂ ਖੂਬ ਲੁੱਟਦੇ ਸਨ। ਕਿਸੇ ਨੂੰ ਮੁਕਤੀ ਦੇ ਰਾਹ ਕੀ ਦੱਸਣਾ ਸੀ, ਆਪ ਨਰਕ ਦੇ ਭਾਗੀ ਬਣੇ ਹੋਏ ਸਨ। ਗੁਰੂ ਜੀ ਮਰਦਾਨਾ ਵੱਡੇ ਮੰਦਰ ਵਿੱਚ ਪੁੱਜੇ, ਇੱਕ ਪਾਸੇ ਬਿਰਾਜ ਗਏ। ਯਾਤਰੂ, ਸ਼ਹਿਰੀ ਤੇ ਪੰਡਤਾਂ ਨੇ ਉਹਨਾਂ ਨੂੰ ਦੇਖਿਆ। ਉਹ ਹੈਰਾਨ ਹੋਏ ਕਿ ਇਹ ਦੋ ਵਿਅਕਤੀਆਂ ਦਾ ਲਿਬਾਸ ਨਾ ਹਿੰਦੂ ਸਾਧਾਂ ਸੰਤਾਂ ਵਾਲਾ ਤੇ ਨਾ ਮੁਸਲਮਾਨ ਫਕੀਰਾਂ ਵਾਲਾ, ਸਗੋਂ ਹਿੰਦੂ ਤੇ ਮੁਸਲਮਾਨਾਂ ਪਹਿਰਾਵਾ ਮਿਲਿਆ ਜੁਲਿਆ ਸੀ। ਮੁਖੀ ਪੰਡਤ ਗੁਰੂ ਜੀ ਦੇ ਨੇੜੇ ਆਇਆ। ਮੁਖੀ ਪੰਡਤ ਆਇਆ ਦੇਖ ਕੇ ਹੋਰ ਵੀ ਯਾਤਰੂ ਤੇ ਸ਼ਹਿਰੀ ਗੁਰੂ ਜੀ ਕੋਲ ਆ ਖਲੋਤੇ। ਚੰਗੀ ਭੀੜ ਹੋ ਗਈ। ਗੁਰੂ ਜੀ ਦਾ ਨੂਰੀ ਤੇ ਪ੍ਰਭਾਵਸ਼ਾਲੀ ਚਿਹਰਾ ਦੇਖ ਕੇ ਸਾਰੇ ਕੀਲੇ ਜਾ ਰਹੇ ਸਨ। ਕੋਈ ਬੈਠ ਗਿਆ, ਕੋਈ ਖਲੋਤਾ ਰਿਹਾ। ਮੁਖੀ ਪੰਡਤ ਨੇ ਗੁਰੂ ਜੀ ਨੂੰ ਪੁੱਛਿਆ, "ਆਪ ਹਿੰਦੂ ਜੇ ਕਿ ਮੁਸਲਮਾਨ?" "ਮੈਂ ਨਾ ਹਿੰਦੂ ਹਾਂ, ਨਾ ਮੁਸਲਮਾਨ, ਮੈਂ ਤਾਂ ਮਨੁੱਖ ਹਾਂ," ਗੁਰੂ ਜੀ ਨੇ ਉੱਤਰ ਦਿੱਤਾ।
ਸਾਰੇ ਜੀਵ ਹਨ ਤਾਂ ਮਨੁੱਖ, ਪਰ ਮੈਂ ਪੁੱਛਦਾ ਹਾਂ, ਧਰਮ ਕਰਕੇ ਆਪ ਕੌਣ ਜੇ? ਜੇ ਤਾਂ ਮੁਸਲਮਾਨ ਜੇ ਤਾਂ ਇਸ ਮੰਦਰ ਵਿੱਚ ਨਹੀਂ ਬੈਠ ਸਕਦੇ। ਜੇ ਹਿੰਦੂ ਜੇ ਤਾਂ ਆਪਣੇ ਮਿੱਤਰਾਂ, ਮਰ ਚੁੱਕੇ ਵੱਡੇ ਵਡੇਰਿਆਂ ਦੇ ਪਿੰਡ ਭਰਾਓ ਤੇ ਦੀਵੇ ਦੀ ਕਿਰਿਆ ਕਰੋ। ਇੱਥੇ ਆ ਕੇ ਕਿਰਿਆ ਕਰਮ ਕਰਨਾ ਅਤਿ ਜ਼ਰੂਰੀ ਹੈ। ਇਹਨਾਂ ਦੋਵਾਂ ਸਵਾਲਾਂ ਦਾ ਉੱਤਰ ਦੇਣਾ ਜ਼ਰੂਰੀ ਹੈ। ਮੁਖੀ ਪੰਡਤ ਹੰਕਾਰ ਦੇ ਲਹਿਜੇ ਵਿੱਚ ਬੋਲਿਆ। ਕੋਈ ਕੌੜਾ ਇੱਕ ਫਿੱਕਾ ਸ਼ਬਦ ਬੋਲੇ ਵੀ ਤਾਂ ਗੁਰੂ ਜੀ ਗੁੱਸਾ ਨਹੀਂ ਕਰਦੇ ਸਨ। ਉਹ ਪ੍ਰੀਤਮ ਜੀ ਮੁਸਕਰਾਹਟ ਨਾਲ ਸਾਰਿਆਂ ਨੂੰ ਜਿੱਤਦੇ ਸਨ। ਆਪਣੇ ਕੁਦਰਤੀ ਸੁਭਾਅ ਅਨੁਸਾਰ ਮੁਸਕਰਾਏ ਤੇ ਮੁਸਕਰਾਹਟ ਨਾਲ ਹੀ ਮੁਖੀ ਪੰਡਤ ਨੂੰ ਆਖਿਆ, "ਵੀਰ, ਤੁਸੀਂ ਭੁਲੇਖੇ ਵਿੱਚ ਜੇ। ਸਭ ਦਾ ਕਰਤਾ ਕਰਤਾਰ ਰਾਮ ਹੈ। ਸਭ ਕਰਤਾਰ ਦੇ ਪੁੱਤਰ ਹਨ। ਇਹ ਮੰਦਰ ਕਰਤਾਰ ਦੇ ਘਰ ਹਨ। ਇਹ ਕਰਤਾਰ ਪਰਮੇਸ਼ਰ ਦੇ ਘਰਾਂ ਵਿੱਚ ਆਉਣ ਤੋਂ ਕਿਸੇ ਨੂੰ ਰੋਕਣਾ ਬਹੁਤ ਬੁਰਾ ਹੈ। ਬਾਕੀ ਰਹੀ ਦੀਵਾ ਤੇ ਪਿੰਡ ਪੱਤਲ ਕਿਰਿਆ, ਇਸ ਦਾ ਕੁਝ ਲਾਭ ਨਹੀਂ। ਮੇਰਾ ਤਾਂ ਭਰੋਸਾ ਇਹ ਹੈ, ਪਰਮਾਤਮਾ ਦੀ ਭਗਤੀ ਮੇਰਾ ਦੀਵਾ ਹੈ। ਦੁੱਖਾਂ ਦੁਨੀਆਦਾਰੀ ਦਾ ਤਿਆਗ ਤੇਲ ਹੈ। ਨਾਮ ਰੂਪੀ ਰੋਸ਼ਨੀ ਵਿੱਚ ਦੁੱਖ ਸੜ ਗਏ ਸਨ। ਇਸ ਤਰ੍ਹਾਂ ਜਮਾਂ ਦੇ ਮਿਲਣ ਦਾ ਡਰ ਦੂਰ ਹੋ ਗਿਆ ਹੈ। ਪੰਡਤੋ, ਇਹ ਕਿਰਿਆ ਕਰਮ ਕੂੜ ਹਨ। ਜਿਵੇਂ ਲੱਖਾਂ ਮਣ ਲੱਕੜੀਆਂ ਦੇ ਢੇਰ ਨੂੰ ਰਤਾ ਜਿੰਨੀ ਅੱਗ ਸਾੜ ਕੇ ਸੁਆਹ ਕਰ ਦਿੰਦੀ ਹੈ, ਤਿਵੇਂ ਨਾਮ ਸਿਮਰਨ ਨੇ ਮੇਰੇ ਸਾਰੇ ਪਾਪ ਤੇ ਭਰਮ ਸਾੜ ਕੇ ਸੁਆਹ ਕਰ ਦਿੱਤੇ ਹਨ। ਈਸ਼ਵਰ ਦੇ ਨਾਮਾਂ ਨੂੰ ਜਪਣਾ ਹੀ ਮੇਰੀ ਪਿੰਡ ਪੱਤਲ ਦੀ ਕਿਰਿਆ ਹੈ। ਇਹੋ ਪ੍ਰਭੂ ਨਾਲ ਸਿਮਰਨ ਦੁਨੀਆ ਵਿੱਚ ਦਰਗਾਹੇ ਸਹਾਈ ਹੁੰਦਾ ਹੈ। ਵਾਹਿਗੁਰੂ ਦੀ ਸਤੁਤ ਕਰਨਾ ਹੀ ਗੰਗਾ ਤੇ ਕਾਸ਼ੀ ਗਿਆਂ ਦੀ ਤਰ੍ਹਾਂ ਹੈ। ਸੱਚਾ ਇਸ਼ਨਾਨ ਇਹੋ ਹੈ ਕਿ ਰਾਤ ਦਿਨੇ ਪ੍ਰਭੂ ਨਾਲ ਪਿਆਰ ਰਵੇ। ਇਹ ਜੋ ਖੀਰ ਤੇ ਜਮਾਂ ਦੇ ਆਟੇ ਮਿੱਠੇ ਪਿੰਡ ਲੱਡੂ ਵੱਟ ਕੇ ਖਾਧੇ ਜੇ, ਇਹਨਾਂ ਨਾਲ ਪਿੱਤਰ ਤਾਂ ਕੋਈ ਨਹੀਂ ਰੱਜਦੇ, ਪਰ ਪਿੱਤਰਾਂ ਦੇ ਬਹਾਨੇ ਪੰਡਤਾਂ ਨੂੰ ਮੌਜ ਹੋ ਜਾਂਦੀ ਹੈ।
ਅਕਾਲ ਪੁਰਖ ਦੀ ਦਇਆ ਹੋਵੇ ਤਾਂ ਪਿੱਤਰ ਰੱਜ ਸਕਦੇ ਹਨ। ਇਹ ਕੂੜ ਦੇ ਪਖੰਡ ਛੱਡੋ। ਯਾਤਰੀ ਤੇ ਸ਼ਹਿਰੀ ਖੁਸ਼ ਹੈਰਾਨ ਸਨ ਕਿ ਬ੍ਰਾਹਮਣਾਂ ਦੀ ਪੁਰਾਣੀ ਚਲਾਈ ਰਸਮ ਦੇ ਵਿਰੁੱਧ ਉਪਦੇਸ਼ ਹੋ ਰਿਹਾ ਹੈ। ਸਾਰੇ ਧੰਦੇ ਭੁੱਲ ਕੇ ਸੁਣਨ ਵਾਸਤੇ ਬੈਠ ਗਏ। ਇੱਕ ਤਕੜਾ ਸਤਸੰਗ ਬਣ ਗਿਆ। ਮੰਦਰ ਦੇ ਪੁਜਾਰੀ ਪਿੰਡੇ ਬਹੁਤ ਸ਼ਰਮਿੰਦੇ ਹੋਏ। ਉਹਨਾਂ ਨੂੰ ਕੋਈ ਗੱਲ ਨਹੀਂ ਸੀ ਔੜਦੀ ਤੇ ਝੂਠ, ਅਧਰਮ ਤੇ ਲਾਲਚ ਦਾ ਜਾਲ ਤਾਣ ਕੇ ਗਰੀਬ ਜਨਤਾ ਨੂੰ ਲੁੱਟਦੇ ਸਨ। ਪਰ ਗੁਰੂ ਜੀ ਭਰਮ ਦੇ ਕੂੜ ਦਾ ਪਰਦਾ ਪਾੜ ਕੇ ਲੀਰਾਂ ਲੀਰਾਂ ਕਰੀ ਜਾਂਦੇ ਸਨ। ਪੰਡਤ ਗੁਰੂ ਜੀ ਦੇ ਚਰਨੀਂ ਡਿੱਗ ਪਏ। ਅੱਗੇ ਨੂੰ ਨੇਕ ਬਣ ਕੇ ਚੱਲਣ ਦਾ ਭਰੋਸਾ ਦਿੱਤਾ। ਸ਼ਹਿਰ ਵਾਸੀਆਂ ਨੇ ਗਾਇਆ ਸਤਸੰਗ ਕਾਇਮ ਕੀਤਾ। ਦੂਰੋਂ ਆਏ ਯਾਤਰੂ ਗੁਰੂ ਜੀ ਦੇ ਮਿਸ਼ਨ ਦੀ ਸਿੱਖਿਆ ਸਿੱਖ ਕੇ ਆਪੋ ਆਪਣੇ ਵਤਨ ਨੂੰ ਚਲੇ ਗਏ। ਕਾਮਰੂਪ ਦੇਸ਼ ਵਿੱਚ ਨੂਰ ਸ਼ਾਹ ਦਾ ਸੁਧਾਰ। ਗਿਆ ਵਿੱਚ ਸਤ ਕਰਤਾਰ ਅਤੇ ਵਾਹਿਗੁਰੂ ਭਗਤੀ ਦਾ ਸਹੀ ਪ੍ਰਚਾਰ ਕਰਕੇ ਗੁਰੂ ਜੀ ਦਰਿਆ ਗੰਗਾ ਦੇ ਉੱਤਰੀ ਪੂਰਬੀ ਕਿਨਾਰੇ ਤੇ ਦੇਸਾਂ ਵੱਲ ਹੋ ਤੁਰੇ। ਨਵਾਂਦਾ, ਸਿਕੰਦਰਾ ਤੋਂ ਹੋ ਕੇ ਕੀਔਲ ਚਲੇ ਗਏ। ਕੀਔਲ ਤੋਂ ਮੁੰਗੇਰ ਦੇ ਮੰਦਰਾਂ ਵਿੱਚ ਪੰਡਤਾਂ ਤੇ ਯਾਤਰੂ ਨੂੰ ਉਪਦੇਸ਼ ਦਿੱਤਾ। ਮੁੰਗੇਰ ਤੋਂ ਭਾਗਲਪੁਰ ਆਏ। ਭਾਗਲਪੁਰ ਤੋਂ ਦਰਿਆ ਗੰਗਾ ਨੂੰ ਪਾਰ ਕਰਕੇ ਢਾਕੇ ਕਾਮਰੂਪ ਦੇਸ਼ ਨੂੰ ਚਲੇ ਗਏ। ਧਾਨਪੁਰ ਸ਼ਹਿਰ ਦੇ ਬਾਹਰ ਇੱਕ ਨਦੀ ਦੇ ਕਿਨਾਰੇ ਜੰਗਲ ਵਿੱਚ ਡੇਰਾ ਲਾ ਦਿੱਤਾ। ਭਾਵੇਂ ਅੱਜ ਵੀ ਬੰਗਾਲ ਦਾ ਜਾਦੂ ਮਸ਼ਹੂਰ ਹੈ, ਪਰ ਉਸ ਸਮੇਂ ਵਿੱਚ ਤਾਂ ਜਾਦੂ ਟੂਣੇ, ਜੰਤਰ ਮੰਤਰ ਬਹੁਤ ਸਨ। ਜੰਗਲੀ ਇਲਾਕੇ ਸੀ। ਲੋਕ ਇੰਨੀ ਉੱਚੀ ਸਭਿਅਤਾ ਵਾਲੇ ਨਹੀਂ ਸਨ। ਜਾਦੂਗਰਾਂ ਉੱਤੇ ਭਰੋਸਾ ਸੀ। ਜਾਦੂਗਰ ਮਰਦ ਵੀ ਨਹੀਂ ਸਨ, ਸਗੋਂ ਸਰਦਾਰਾਂ, ਰਾਜਿਆਂ ਤੇ ਸ਼ਾਹੂਕਾਰਾਂ ਦੀਆਂ ਬਹੂ ਬੇਟੀਆਂ ਵੀ ਜੰਤਰਾਂ ਮੰਤਰਾਂ ਦੀਆਂ ਵਿੱਦਿਆ ਨੂੰ ਚੰਗੀ ਉਸਤਾਦਾਂ ਕੋਲੋਂ ਸਿੱਖਿਆ ਕਰਦੀਆਂ ਸਨ। ਸਿੱਖੀ ਹੋਈ ਜਾਦੂ ਵਿੱਦਿਆ ਤੋਂ ਲੜਾਈ ਮਖੌਲ ਤੇ ਮੁਕਾਬਲੇ ਵੇਲੇ ਲਾਭ ਉਠਾਇਆ ਜਾਂਦਾ ਸੀ।
ਧਾਨਪੁਰ ਇੱਕ ਤਗੜਾ ਕਸਬਾ ਤੇ ਸੁੰਦਰ ਸ਼ਹਿਰ ਸੀ। ਸ਼ਹਿਰ ਦੀ ਸਰਦਾਰ ਨੂਰ ਸ਼ਾਹ ਇਸਤਰੀ ਸੀ। ਬਹੁਤ ਸਾਰੀ ਦੌਲਤ ਖਰਚ ਕੇ ਉਸਨੇ ਇੱਕ ਸੁੰਦਰ ਮਹਿਲ ਬਣਵਾਇਆ ਹੋਇਆ ਸੀ। ਨੂਰ ਸ਼ਾਹ ਸੁੰਦਰ ਤੇ ਮੁਟਿਆਰ ਸੀ। ਅਮੀਰੀ, ਸਰਦਾਰੀ, ਸੁੰਦਰਤਾ ਤੇ ਜਵਾਨੀ ਨੇ ਉਸ ਨੂੰ ਦੀਨ ਦੁਨੀਆ ਭੁਲਾਈ ਹੋਈ ਸੀ। ਉਹ ਕਰਤੇ ਨੂੰ ਭੁੱਲ ਕੇ ਦੁਨਿਆਵੀ ਰੰਗ ਰਲੀਆਂ ਵਿੱਚ ਗੁਆਚੀ ਰਹਿੰਦੀ। ਨਾਚ, ਗਾਣਾ, ਮਖੌਲ ਅਤੇ ਜੰਗਲਾਂ 'ਚ ਫਿਰ ਕੇ ਪੰਛੀਆਂ ਤੇ ਜਾਨਵਰਾਂ ਦਾ ਸ਼ਿਕਾਰ ਕਰਨਾ ਉਸ ਦੇ ਸੁਭਾਵਕ ਸ਼ੁਗਲ ਸਨ। ਉਹਦੇ ਕੋਲ ਐਸੀਆਂ ਦਾਸੀਆਂ ਸਨ ਜੋ ਰੂਪਵੰਤੀਆਂ ਹੋਣ ਦੇ ਨਾਲ ਸਿਆਣੀਆਂ ਜਾਦੂਗਰਨੀਆਂ ਵੀ ਸਨ। ਸ਼ਹਿਰ ਵਿੱਚ ਆਏ ਸਾਧੂ, ਫਕੀਰ ਤੇ ਓਪਰੇ ਸੈਲਾਨੀ ਨੂੰ ਘੇਰ ਕੇ ਮਖੌਲ ਟਿਚਕਰਾਂ ਕਰਦੀਆਂ, ਜਾਦੂ ਨਾਲ ਕੀਲ ਕੇ ਬੰਧੂ ਬਣਾ ਲੈਂਦੀਆਂ ਤੇ ਮੁੜ ਮਖੌਲ ਕਰਦੀਆਂ। ਕਈ ਭਲੇ ਮਾਨਸ ਉਹਨਾਂ ਦੇ ਸ਼ੁਗਲ ਦਾ ਸ਼ਿਕਾਰ ਹੋ ਕੇ ਨਿਰਾਦਰੀ ਕਰਾ ਕੇ ਤੁਰ ਜਾਂਦੇ ਸਨ। ਸੰਤਾਂ ਸਾਧੂਆਂ ਨੇ ਗੁਰੂ ਜੀ ਨੂੰ ਆਪਣੀ ਨਿਰਾਦਰੀ ਦਾ ਵਾਸਤਾ ਸੁਣਾਇਆ। ਗੁਰੂ ਜੀ ਨੇ ਭੁਲੱਕੜ ਨੂਰ ਸ਼ਾਹ ਨੂੰ ਜੀਵਨ ਦਾ ਸਹੀ ਰਾਹ ਦੱਸਣ ਵਾਸਤੇ ਫੈਸਲਾ ਕੀਤਾ ਸੀ। ਇਸ ਵਾਸਤੇ ਹੀ ਢਾਕੇ ਸ਼ਹਿਰ ਪਹੁੰਚਣ ਦੀ ਥਾਂ ਧਾਨਪੁਰ ਹੀ ਰੁਕ ਗਏ ਸਨ। ਸਬੱਬ ਨਾਲ ਮਰਦਾਨੇ ਨੇ ਤਰਲਾ ਕੀਤਾ, "ਦਾਤਾ, ਭੁੱਖ ਬਹੁਤ ਲੱਗੀ ਹੈ, ਪੇਟ ਵਿੱਚ ਚੂਹੇ ਨੱਚਦੇ ਨੇ। ਆਪ ਜੰਗਲਾਂ ਵਿੱਚ ਹੀ ਬੈਠਦੇ ਰਹਿੰਦੇ ਜੇ, ਮੇਰੇ ਤੇ ਮਿਹਰ ਕਰੋ। ਮੈਨੂੰ ਤਾਂ ਅੰਨ, ਪੇਟ ਵਿੱਚ ਚੂਹੇ ਨਾਲ ਜੰਗਲਾਂ 'ਚ ਬੈਠਦੇ ਫਿਰਦੇ ਰਹਿੰਦੇ ਜੇ, ਆਪ ਨੂੰ ਤਾਂ ਭੁੱਖ ਲੱਗੇ ਨਾ ਤ੍ਰੇਹ ਪੌਣ ਹਾਰੀ ਰਹਿੰਦੇ ਜੇ। ਮੇਰੇ ਤੇ ਮਿਹਰ ਕਰੋ, ਮੈਨੂੰ ਤਾਂ ਅੰਨ ਖਾਧੇ ਬਿਨਾਂ ਸਿਦਕ ਨਹੀਂ ਆਉਂਦਾ ਜੇ।" ਗੁਰੂ ਜੀ ਬੋਲੇ, "ਮਰਦਾਨਿਆ, ਬਸਤੀ ਤਾਂ ਇਹ ਚੰਗੀ ਹੈ, ਪਰ ਇੱਥੇ ਦੀਆਂ ਤ੍ਰੀਮਤਾਂ ਬਹੁਤ ਜਾਦੂਗਰਨੀਆਂ ਹਨ। ਕਿਤੇ ਰੋਟੀ ਖਾਂਦਾ ਖਾਂਦਾ ਮੁਸੀਬਤਾਂ ਵਿੱਚ ਨਾ ਫਸ ਜਾਵੀਂ।" "ਮੈਨੂੰ ਆਗਿਆ ਦੇਵੋ ਜਾਣ ਦੀ," ਮਰਦਾਨੇ ਨੇ ਜਿੱਦ ਕੀਤੀ। "ਬਹੁਤ ਅੱਛਾ, ਜਾਈਂ," ਗੁਰੂ ਜੀ ਨੇ ਹੁਕਮ ਕੀਤਾ।
ਚਾਦਰ ਮੋਢੇ ਸੱਟ ਕੇ ਮਰਦਾਨਾ ਤੁਰ ਗਿਆ। ਮਨ ਨਾਲ ਗਿੱਟੀਆਂ ਗਿੱਟਦਾ ਹੋਇਆ ਧਾਨਪੁਰ ਸ਼ਹਿਰ 'ਚ ਜਾ ਦਾਖਲ ਹੋਇਆ। ਮਰਦਾਨੇ ਨੂੰ ਆਸ ਸੀ ਕਿ ਅਮੀਰ ਨਗਰ ਵਾਸੀ ਉਸ ਨੂੰ ਚੰਗਾ ਭੋਜਨ ਖਵਾਵੇਗਾ। ਸਬੱਬ ਨਾਲ ਮਰਦਾਨਾ ਨੂਰ ਸ਼ਾਹ ਦੀਆਂ ਦਾਸੀਆਂ ਦੇ ਹੱਥ ਆ ਗਿਆ। ਉਹ ਚਾਰ ਮੁਟਿਆਰਾਂ ਸਨ, ਨਦੀ ਤੋਂ ਪਾਣੀ ਲੈ ਕੇ ਆ ਰਹੀਆਂ ਸੀ। ਪਿੱਤਲ ਦੀਆਂ ਗਾਗਰਾਂ ਉਹਨਾਂ ਨੇ ਆਪੋ ਆਪਣੇ ਸਿਰ ਤੇ ਟਿਕਾਈਆਂ ਹੋਈਆਂ ਸਨ। ਮਰਦਾਨੇ ਨੂੰ ਦੇਖ ਕੇ ਉਹ ਖਲੋ ਗਈਆਂ। ਇੱਕ ਦੂਜੀ ਵੱਲ ਦੇਖ ਕੇ ਅਣਬੋਲੇ ਹੀ ਅੱਖਾਂ ਦੇ ਇਸ਼ਾਰਿਆਂ ਨਾਲ ਉਹਨਾਂ ਫੈਸਲਾ ਕੀਤਾ ਕਿ ਇਸ ਓਪਰੇ ਮਰਦ ਨਾਲ ਮੌਜੂ ਕੀਤਾ ਜਾਵੇ। ਇੱਕ ਮੁਟਿਆਰ ਨੇ ਮਰਦਾਨੇ ਨੂੰ ਪੁੱਛਿਆ, "ਓ ਪਰਦੇਸੀਆ, ਕਿੱਧਰ ਜਾਣਾ ਏ?" "ਜਾਣਾ ਏ? ਮੈਂ ਕਿਤੇ ਨਹੀਂ ਜਾਣਾ। ਮੈਂ ਸਾਧੂ ਹਾਂ। ਮੈਂ ਦਿਨ ਦਾ ਭੁੱਖਾ ਹਾਂ। ਭੋਜਨ ਖਾਣਾ ਹੈ।" ਭੋਜਨ ਸੱਜੇ ਹੱਥ ਦੀਆਂ ਉਂਗਲੀਆਂ ਤੇ ਪੋਟਿਆਂ ਨੂੰ ਬੁੱਲ੍ਹਾਂ ਨੂੰ ਲਾਗੇ ਕਰਕੇ ਮਰਦਾਨੇ ਨੇ ਮੁਟਿਆਰ ਨੂੰ ਆਪਣੇ ਸ਼ਹਿਰ ਆਉਣ ਕਾਰਨ ਦੱਸਣ ਦਾ ਯਤਨ ਕੀਤਾ। "ਆ ਮੇਰੇ ਨਾਲ ਆ, ਰਾਣੀ ਕੋਲ ਲੈ ਚੱਲਦੀ ਹਾਂ, ਮਨ ਭਾਉਂਦਾ ਭੋਜਨ ਛਕੀਂ। ਬਹੁਤ ਦਇਆਵਾਨ ਹੈ ਸਾਡੀ ਰਾਣੀ ਉਹ। ਉੱਚੇ ਤੇ ਸੁੰਦਰ ਮਹਿਲ ਉਸ ਦੇ ਸਨ। ਜੋ ਸਾਧੂ ਫਕੀਰ ਆਉਂਦੇ ਨੇ, ਉਹ ਮਹਿਲਾਂ ਵਿੱਚ ਭੋਜਨ ਛਕਦੇ ਨੇ।" ਉਹ ਮੁਟਿਆਰ ਨੂਰ ਸ਼ਾਹ ਦੇ ਮਹਿਲਾਂ ਵੱਲ ਇਸ਼ਾਰਾ ਕਰਦੀ ਗਈ। "ਬਹੁਤ ਅੱਛਾ ਜੀ," ਆਖ ਕੇ ਮਰਦਾਨਾ ਉਹਨਾਂ ਮੁਟਿਆਰਾਂ ਨਾਲ ਤੁਰ ਪਿਆ। ਨੂਰ ਸ਼ਾਹ ਦੇ ਮਹਿਲਾਂ ਵਿੱਚ ਪਹੁੰਚ ਗਿਆ। ਮੁਟਿਆਰਾਂ ਨੇ ਗਾਗਰਾਂ ਸਿਰਾਂ ਤੋਂ ਉਤਾਰ ਥਾਉਂ ਥਾਈਂ ਰੱਖੀਆਂ ਤੇ ਉਹਦੇ ਦੁਆਲੇ ਆ ਹੋਈਆਂ। ਇੱਕ ਨੇ ਪਸ਼ਮ ਦਾ ਕਾਲਾ ਧਾਗਾ ਜੋ ਮੰਤਰਿਆ ਹੋਇਆ ਸੀ, ਮਰਦਾਨੇ ਦੇ ਗਲੇ ਨੂੰ ਬੰਨ੍ਹ ਦਿੱਤਾ, ਇਹ ਆਖ ਕੇ ਜੋ ਕੋਈ ਪਰਦੇਸੀ ਇਹਨਾਂ ਮਹਿਲਾਂ ਵਿੱਚ ਦਾਖਲ ਹੋਵੇ, ਉਸ ਦੇ ਗਲੇ ਵਿੱਚ ਇਹ ਧਾਗਾ ਜ਼ਰੂਰੀ ਬੰਨ੍ਹਿਆ ਜਾਂਦਾ ਹੈ। ਇਹੋ ਧਾਗਾ ਜਾਦੂ ਦੀ ਕਲਾਮ ਨਾਲ ਮੰਤਰਿਆ ਹੋਇਆ ਸੀ। ਧਾਗਾ ਬੰਨ੍ਹਣ ਦੀ ਢਿੱਲ ਸੀ ਤੇ ਮਰਦਾਨੇ ਦੇ ਤੌਰ ਬਦਲ ਗਏ। ਉਸ ਦੀ ਮਨੁੱਖੀ ਸੂਝ-ਬੂਝ ਖਤਮ ਹੋ ਗਈ। ਇੱਕ ਭੇਡੂ ਛੱਤਰੇ ਦੀ ਕਮਜ਼ੋਰ ਸੂਝ ਆ ਗਈ। ਉਹ ਉਹਨਾਂ ਮੁਟਿਆਰਾਂ ਦੇ ਇਸ਼ਾਰਿਆਂ ਉੱਤੇ ਉੱਠਣ, ਬੈਠਣ ਤੇ ਬੋਲਣ ਲੱਗਾ। ਉਹਨਾਂ ਮਨ ਚਲੀਆਂ ਕੁੜੀਆਂ ਨੇ ਮਰਦਾਨੇ ਦੇ ਗਲ ਰੱਸੀ ਪਾ ਲਈ। ਰੱਸੀ ਨਾਲ ਨਾਲ ਖਿੱਚ ਕੇ ਮਰਦਾਨੇ ਨੂੰ ਨੂਰ ਸ਼ਾਹ ਕੋਲ ਲੈ ਗਈਆਂ।
ਉੱਪਰੋਂ ਪੁਰਸ਼ ਨੂੰ ਆਪਣੀਆਂ ਦਾਸੀਆਂ ਦੇ ਕਾਬੂ ਆਇਆ ਦੇਖ ਕੇ ਉਸ ਨੂੰ ਤਰਸ ਨਾ ਕੀਤਾ। ਉਹ ਸਗੋਂ ਬਹੁਤ ਖੁਸ਼ ਹੋਈ। ਉਸ ਨੇ ਵੀ ਮੌਜੂ ਕਰਨਾ ਸ਼ੁਰੂ ਕਰ ਦਿੱਤਾ। ਉਹ ਕਦੀ ਮਰਦਾਨੇ ਨੂੰ ਰੱਸੀ ਖਿੱਚ ਕੇ ਉੱਠਣ ਵਾਸਤੇ, ਕਦੀ ਬੈਠਣ ਵਾਸਤੇ, ਕਦੀ ਮਰਦਾਨੇ ਉਸੇ ਤਰ੍ਹਾਂ ਹੀ ਕਰਦਾ ਵਾਸਤੇ ਕਹਿੰਦੀ, ਮਰਦਾਨਾ ਉਸੇ ਤਰ੍ਹਾਂ ਹੀ ਕਰਦਾ। ਬੋਲਣ ਵਾਸਤੇ ਇਸ਼ਾਰਾ ਕਰਦੀ ਤੇ ਮਰਦਾਨਾ ਭੇਡੂ ਦੀ ਤਰ੍ਹਾਂ ਭੈਂ ਭੈਂ ਕਰਦਾ। ਪੁਰਸ਼ਾਂ ਵਾਂਗ ਬੋਲਣਾ ਹੀ ਉਸ ਨੂੰ ਭੁੱਲ ਗਿਆ। ਮਨ ਹੀ ਮਨ ਪਛਤਾਉਣ ਲੱਗਾ ਕਿ ਉਹ ਕਿਉਂ ਇਹ ਸ਼ਹਿਰ ਆਇਆ। ਲੱਗਾ ਅਰਦਾਸਾਂ ਕਰਨ ਤੇ ਗੁਰੂ ਜੀ ਉਸ ਦੇ ਬੰਧਨ ਕੱਟਣ। ਉਧਰ ਜਗਤ ਦੇ ਤਾਰਨਹਾਰ ਸਤਿਗੁਰੂ ਜੀ ਨੂੰ ਪਤਾ ਲੱਗ ਗਿਆ ਕਿ ਉਹਨਾਂ ਦਾ ਬਾਲ ਸਖਾ ਰੋਟੀ ਬਦਲੇ ਛਤਰਾ ਬਣ ਗਿਆ ਹੈ। ਉਹ ਆਪ ਪਰਮੇਸ਼ਰ ਗੁਰੂ ਜੀ ਇਹ ਜਾਣ ਕੇ ਗਏ। ਦੁਖੀ ਹੋ ਕੇ ਮਰਦਾਨਾ ਕੂਕ ਪੁਕਾਰ ਕਰ ਰਿਹਾ ਹੈ। ਗਰੀਬਾਂ ਤੇ ਦੁਖੀਆਂ ਦੇ ਸਹਾਇਕ ਜਗਤ ਬਾਬਾ ਆਸਣ ਤੋਂ ਉੱਠਿਆ, ਮਰਦਾਨੇ ਵਾਲੀ ਰਬਾਬ ਚੁੱਕੀ, ਗੀਤ ਗੋਬਿੰਦ ਗਾਇਆ। ਗਾਉਂਦੇ ਹੋਏ ਹੀ ਧਾਨਪੁਰ ਸ਼ਹਿਰ ਵਿੱਚ ਦਾਖਲ ਹੋ ਗਏ। ਸ਼ਹਿਰ ਦੇ ਦਰਵਾਜ਼ੇ ਕੋਲ ਪੁੱਜ ਕੇ ਉਹਨਾਂ ਨੇ ਮੂਲ ਮੰਤਰ ਦਾ ਸਿਮਰਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।